ਅੱਜ ਅਸੀਂ ਸਾਂਝਾ ਅਧਿਆਪਕ ਮੋਰਚਾ ਪੰਜਾਬ ਵੱਲੋਂ ਪੰਜਾਬ ਭਵਨ ਦੇ ਵਿੱਚ ਸਿੱਖਿਆ ਮੰਤਰੀ ਜੀ ਪੰਜਾਬ ਦੇ ਨਾਲ ਜਿਹੜੀ ਸਾਡੀ ਮੀਟਿੰਗ ਹੋਈ ਆ, ਜਿਹਦੇ 'ਚ ਪੰਜਾਬ ਦੇ ਅਧਿਆਪਕਾਂ ਦੇ ਮਸਲਿਆਂ ਤੇ ਗੱਲ ਹੋਈ, ਜਿਹਦੇ 'ਚ ਸਾਡੀ ਸਭ ਤੋਂ ਪਹਿਲਾਂ ਜਿਹੜਾ C&B ਅਧਿਆਪਕਾਂ ਦੀ ਤਨਖਾਹ ਕਟੌਤੀ ਦਾ ਪਿਛਲੇ ਦਿਨਾਂ ਤੋਂ ਚੱਲ ਰਿਹਾ ਹੈ, ਉਹਦੇ ਸਬੰਧ 'ਚ ਮੰਤਰੀ ਜੀ ਦਾ ਕਹਿਣਾ ਹੈ ਕਿ ਇਹਦੇ ਸਬੰਧ ਦੇ ਵਿੱਚ ਉਹ ਖੁਦ ਪਰਸੋਨਲ ਦੇ ਨਾਲ ਗੱਲਬਾਤ ਕਰਕੇ ਇਸ ਮਸਲੇ ਦਾ ਹੱਲ ਆ ਜਿਹੜਾ ਉਹ ਜਲਦੀ ਕਰਨਗੇ। ਦੂਸਰਾ ਇਹ ਸੀਗਾ ਕਿ ਲੈਕਚਰਾਰਾਂ ਤੇ ਮਾਸਟਰ ਕਾਡਰ ਦੀਆਂ ਜਿਹੜੀਆਂ ਪ੍ਰਮੋਸ਼ਨਾਂ ਹੋਈਆਂ, ਉਹਨਾਂ ਪ੍ਰਮੋਸ਼ਨਾਂ ਦੇ ਵਿੱਚ ਅਧਿਆਪਕਾਂ ਨੂੰ ਸਟੇਸ਼ਨ ਆ ਜਿਹੜੇ ਖਾਲੀ ਸਟੇਸ਼ਨ ਬਹੁਤ ਸਾਰੇ ਜਿਹੜੇ ਪਏ ਆ, ਉਹ ਨਹੀਂ ਮਿਲੇ ਸੀ। ਉਹਦੇ ਤੇ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਹੈ ਕਿ ਉਹ ਤੁਰੰਤ ਜਲਦੀ ਤੋਂ ਜਲਦੀ ਦੁਬਾਰਾ ਸਟੇਸ਼ਨ ਚੁਆਇਸ ਕਰਾ ਕੇ ਸਾਰਿਆਂ ਨੂੰ ਮੌਕਾ ਦਿੱਤਾ ਜਾਊਗਾ, ਤਾਂ ਕਿ ਸਾਰਿਆਂ ਨੂੰ ਨੇੜੇ ਤੋਂ ਨੇੜੇ ਜਿੱਥੇ ਵੀ ਸਟੇਸ਼ਨ ਹੈਗੇ ਆ, ਉਹਨਾਂ ਨੂੰ ਐਡਜਸਟ ਕੀਤਾ ਜਾ ਸਕੇ। ਤੀਜਾ ਸਾਡਾ ਉਹਨਾਂ ਦੇ ਨਾਲ ਇਹ ਸੀਗਾ ਕਿ 16 ਫਰਵਰੀ ਨੂੰ ਹੜਤਾਲ ਹੋਈ ਹੈ, ਜਿਹੜੀ ਹੜਤਾਲ ਦੇ ਵਿੱਚ ਤਿੰਨ ਕੁ ਜ਼ਿਲ੍ਹਿਆਂ ਦੇ ਵਿੱਚ ਅਧਿਆਪਕਾਂ ਦੀ ਤਨਖਾਹ ਕਟੌਤੀ ਕੀਤੀ ਆ, ਤੇ ਉਹਦੇ ਸੰਬੰਧੀ ਉਹਨਾਂ ਨੇ ਸਾਨੂੰ ਪੋਜ਼ਿਟਿਵ ਕਿਹਾ ਕਿ ਇਹ ਜਿਹੜਾ ਤਨਖਾਹ ਕਟੌਤੀ ਵਾਲਾ ਪੱਤਰ ਆ, ਇਹਨੂੰ ਅਸੀਂ ਥੱਲੇ ਭੇਜ ਕੇ ਤਨਖਾਹ ਇਹਦਾ ਹੱਲ ਕਰਾਂਗੇ ਤੇ ਤਨਖਾਹ ਕਟੌਤੀ ਹੈ ਜਿਹੜੀ ਉਹ ਵਾਪਸ ਲਵਾਂਗੇ। ਇਸ ਤੋਂ ਬਿਨਾਂ ਬਾਕੀ ਜਿਹੜੀ ਉਹਨਾਂ ਨੇ ਇਹ ਵੀ ਕਿਹਾ ਕਿ ਸਿੱਖਿਆ ਨੀਤੀ ਜਿਹੜੀ ਪੰਜਾਬ ਆਪਣੀ ਬਣਾਊਗਾ, ਤੇ ਨਾਲ ਜਿਹੜੇ ਹੋਰ ਕੁਝ ਮਸਲੇ ਸਾਡੇ ਕੋਲੋਂ ਹੋਰ ਵੀ ਅਸੀਂ ਜਿਹੜੇ ਉਠਾਏ ਅਧਿਆਪਕਾਂ ਦੇ, ਉਹਦੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹਨਾਂ ਨੂੰ ਹੱਲ ਕਰਨ ਦਾ ਭਰੋਸਾ ਦਿੱਤਾ ਹੈ। ਤੇ ਬਾਕੀ ਮੇਰੇ ਨਾਲ ਸਾਡੇ ਮੋਰਚੇ ਦੇ ਹੋਰ ਕਨਵੀਨਰ, ਕੋ ਕਨਵੀਨਰ ਸਾਥੀ ਹੈਗੇ ਆ, ਤੇ ਉਹ ਆਪਣੀ ਗੱਲ ਕਰਨਗੇ।
ਸਤਿਕਾਰਯੋਗ ਅਧਿਆਪਕ ਸਾਥੀਓ, ਅਸੀਂ ਅੱਜ ਸਾਂਝਾ ਅਧਿਆਪਕ ਮੋਰਚਾ ਵੱਲੋਂ ਸਿੱਖਿਆ ਮੰਤਰੀ ਪੰਜਾਬ ਨਾਲ ਮੀਟਿੰਗ ਕੀਤੀ ਆ। ਪਿਛਲੇ ਸਮੇਂ ਦੇ ਵਿੱਚ ਸਰਕਾਰ ਨੇ ਲਗਭਗ 1800 ਲੈਕਚਰਰਾਂ ਦੀਆਂ ਪ੍ਰਮੋਸ਼ਨਾਂ ਕੀਤੀਆਂ ਤੇ 400, 425 ਲਗਭਗ ਪ੍ਰਾਇਮਰੀ ਅਧਿਆਪਕਾਂ ਦੀ ਪ੍ਰਮੋਸ਼ਨ ਕੀਤੀ ਸੀ, ਪਰ ਉਹਨਾਂ ਨੂੰ ਬਹੁਤ ਦੂਰ ਦੁਰਾਡੇ ਸਟੇਸ਼ਨ ਦਿੱਤੇ ਗਏ ਸੀ। ਉਹਦੇ ਤੇ ਲਗਾਤਾਰ ਮੋਰਚਾ ਤੇ ਡੀਟੀਐਫ ਸਟਰਗਲ ਕਰਦੇ ਆ ਰਹੇ ਆ। ਸਪਸ਼ਟ ਮੰਗ ਰੱਖੀ ਵੀ ਜਿਹੜੇ 600 ਅਧਿਆਪਕ ਲੈਕਚਰਰ ਡੀਬਾਰ ਕੀਤੇ ਆ, ਉਹ ਪੱਤਰ ਤੁਰੰਤ ਰੱਦ ਕੀਤਾ ਜਾਵੇ ਤੇ ਵਨ ਟਾਈਮ ਸੋਲੂਸ਼ਨ, ਜਿੰਨੇ ਵੀ ਲੈਕਚਰਰ ਕੇਡਰ ਦੀਆਂ ਪ੍ਰਮੋਸ਼ਨਾਂ ਹੋਈਆਂ, ਉਹਨਾਂ ਨੂੰ ਵਨ ਟਾਈਮ ਸਟੇਸ਼ਨ ਲੈਣ ਦਾ ਮੌਕਾ ਦਿੱਤਾ ਜਾਵੇ। ਇਹਦੇ ਨਾਲ ਨਾਲ ਜੋ ਪ੍ਰਾਇਮਰੀ ਅਧਿਆਪਕ ਆ, 425 ਲਗਭਗ ਪ੍ਰਾਇਮਰੀ ਅਧਿਆਪਕ ਜਿਨ੍ਹਾਂ ਨੂੰ ਪ੍ਰਮੋਸ਼ਨ ਦਿੱਤੀ ਗਈ ਆ, ਉਹਨਾਂ ਨੂੰ ਵੀ ਵਨ ਟਾਈਮ ਸਿਲੈਕਸ਼ਨ ਸਟੇਸ਼ਨ ਦੀ ਸੋਲੂਸ਼ਨ ਦਿੱਤਾ ਜਾਵੇ। ਅਸੀਂ ਸਪਸ਼ਟ ਮੰਗ ਰੱਖੀ ਵੀ C&B ਵਾਲੇ ਪੱਤਰ ਤੇ ਰੋਕ ਲਾਈ ਜਾਵੇ। ਮੰਤਰੀ ਸਾਹਿਬ ਨੇ ਕਿਹਾ ਵੀ ਅਸੀਂ ਵਿੱਤ ਵਿਭਾਗ ਨੂੰ ਚਿੱਠੀ ਲਿਖ ਰਹੇ ਹਾਂ। ਇਹਦੇ ਨਾਲ ਨਾਲ ਉਹਨਾਂ ਨੇ ਇਹ ਵੀ ਕਿਹਾ ਵੀ ਅਸੀਂ ਕੱਲ੍ਹ ਨੂੰ ਇੱਕ ਦੋ ਦਿਨਾਂ ਦੇ ਵਿੱਚ ਲੈਟਰ ਜਾਰੀ ਕਰਕੇ ਵਨ ਟਾਈਮ ਜਿਹੜਾ ਸੋਲੂਸ਼ਨ ਆ, ਉਹ ਅਧਿਆਪਕਾਂ ਨੂੰ, ਲੈਕਚਰਰ ਕੇਡਰ ਨੂੰ ਤੇ ਮਾਸਟਰ ਕੇਡਰ ਨੂੰ ਦੇਵਾਂਗੇ ਤੇ ਨਾਲ ਜਿਹੜੇ 600 ਅਧਿਆਪਕਾਂ ਨੂੰ ਡੀਬਾਰ ਕਰਨ ਦਾ ਪੱਤਰ ਜਿਹੜਾ ਉਹਨਾਂ ਨੇ ਜਾਰੀ ਕੀਤਾ, ਉਹਨੂੰ ਰੱਦ ਕਰਾਂਗੇ। ਨਵੀਂ ਸਿੱਖਿਆ ਨੀਤੀ ਬਾਰੇ ਉਹਨਾਂ ਨੇ ਕਿਹਾ ਵੀ ਪੰਜਾਬ ਦੀ ਨਵੀਂ ਸਿੱਖਿਆ ਨੀਤੀ ਬਣਾਵਾਂਗੇ। ਜਿਹੜੇ 2018 ਚ ਅਧਿਆਪਕ ਵਿਰੋਧੀ ਸਰਵਿਸ ਰੂਲ ਬਣੇ ਆ, ਉਹਨਾਂ ਸਾਰੇ ਸਰਵਿਸ ਰੂਲਸ ਨੂੰ ਸਰਕਾਰ ਰਿਵਿਊ ਕਰ ਰਹੀ ਆ। ਉਹਦੇ ਸੰਬੰਧੀ ਉਹਨਾਂ ਨੇ ਜਥੇਬੰਦੀਆਂ ਨੂੰ ਵੀ ਮਤ ਮੰਗਿਆ ਸੀਗਾ। ਸਾਂਝਾ ਅਧਿਆਪਕ ਮੋਰਚਾ ਇਹਦੇ ਤੇ ਆਪਣੇ ਵੱਲੋਂ ਲਿਖਤੀ ਦੇ ਚੁੱਕਿਆ। ਇਹ ਵੀ ਕਿਹਾ ਵੀ ਜਲਦੀ ਤੋਂ ਜਲਦੀ ਜਿਹੜੇ ਅਧਿਆਪਕ ਪੱਖੀ ਜਾਂ ਵਿਦਿਆਰਥੀ ਪੱਖੀ ਜਿਹੜੇ ਇਹਨਾਂ ਸਰਵਿਸ ਰੂਲ ਦੇ ਵਿੱਚ ਸੋਧਾਂ ਤੁਰੰਤ ਕੀਤੀਆਂ ਜਾਣ।
ਇੱਕ ਮਿੰਟ।
ਮਿਡ ਡੇ ਮੀਲ, ਮਿਡ ਡੇ ਮੀਲ ਵਾਲੀ।
ਹਾਂ। ਕਰ ਦੋ, ਸਵਾਲਾ ਕਰ ਦੋ।
ਮਿਡ ਡੇ ਮੀਲ ਦੀ ਉਹ।
ਮਿਡ ਡੇ ਮੀਲ ਦੀ।
ਹਾਂ, ਕੋਸਟ ਬਾਰੇ। ਹਾਂ, ਸਤਿਕਾਰਯੋਗ ਸਾਥੀਓ, ਅੱਜ ਮਾਨਯੋਗ ਮੰਤਰੀ ਸਾਹਿਬ ਦੀ ਨਾਲ ਸਾਂਝਾ ਅਧਿਆਪਕ ਮੋਰਚਾ ਦੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਜਿਵੇਂ ਕਿ ਸਾਥੀ ਦਿਗਵਿਜੇ ਜੀ ਔਰ ਚਾਹਲ ਸਾਹਿਬ ਨੇ ਦੱਸਿਆ ਹੈ, ਕਾਫੀ ਮੁੱਦਿਆਂ ਦੇ ਉੱਤੇ ਸਹਿਮਤੀ ਬਣੀ ਹੈ ਔਰ ਅਸੀਂ ਅੱਜ ਦੀ ਮੀਟਿੰਗ ਤੋਂ ਉਪਰੰਤ ਜਿਹੜੇ ਮੁੱਦੇ ਰਹਿ ਗਏ ਆ, ਖਾਸ ਕਰਕੇ ਜਿਵੇਂ ਮਿਡ ਡੇ ਮੀਲ ਦੇ ਕਾਸਟ ਦੇ ਸੰਬੰਧ ਦੇ ਵਿੱਚ ਵੀ ਸਾਥੀਆਂ ਦੀ ਗੱਲ ਰਹਿੰਦੀ ਹੈ ਜੀ, ਤੇ ਉਹਦੇ ਤੇ ਵੀ ਉਹ ਰਿਵਿਊ ਕਰਨ ਦੇ ਲਈ ਮੰਤਰੀ ਜੀ ਵੱਲੋਂ ਕਿਹਾ ਗਿਆ ਹੈ। ਤੇ ਹੋਰ ਵੀ ਜਿਹੜੇ ਜ਼ਰੂਰੀ ਮੁੱਦੇ ਸੀਗੇ ਮੰਤਰੀ ਸਾਹਿਬ ਦੇ ਨਾਲ ਸਾਹਮਣੇ ਰੱਖੇ ਗਏ, ਸਮੁੱਚੇ ਏਜੰਡੇ ਦੇ ਵਿੱਚੋਂ ਕੱਢ ਕੇ ਵੀ ਕੁਝ ਮੁੱਦਿਆਂ ਦੇ ਉੱਤੇ ਮੰਤਰੀ ਸਾਹਿਬ ਨੇ ਤੁਰੰਤ ਜਿਹੜੇ ਅਧਿਕਾਰੀਆਂ ਨੇ, ਭਾਵੇਂ ਡੀਪੀਆਈ ਸਾਹਿਬ ਨੇ ਜਾਂ ਵੱਖ-ਵੱਖ ਅਧਿਕਾਰੀਆਂ ਨੂੰ ਫੋਨ ਕਰਕੇ ਵੀ ਹਦਾਇਤਾਂ ਜਾਰੀ ਕੀਤੀਆਂ ਨੇ। ਸੋ ਮੋਰਚੇ ਵੱਲੋਂ ਅੱਜ ਅਸੀਂ ਇਹੀ ਆਸ ਰੱਖਦੇ ਹਾਂ ਕਿ ਜਿਹੜੀ ਮੀਟਿੰਗ ਹੋਈ ਆ ਉਹ ਪੋਜ਼ੀਟਿਵ ਉਹਦਾ ਜਿਹੜਾ ਸੋਲੂਸ਼ਨ ਨਿਕਲੇ ਔਰ ਜਿਹੜੇ ਅਧਿਕਾਰੀਆਂ ਨੂੰ ਹਦਾਇਤਾਂ ਕੀਤੀਆਂ ਗਈਆਂ ਨੇ ਔਰ ਜਿਹੜੇ ਕੰਮ ਹੈ ਉਹ ਬੜੀ ਜਲਦੀ ਆ ਜਿਹੜਾ ਉਹਦਾ ਵਧੀਆ ਪੋਜ਼ੀਟਿਵ ਹੱਲ ਨਿਕਲੂਗਾ ਔਰ ਇਸ ਪੋਜ਼ੀਟਿਵ ਮੀਟਿੰਗ ਦੇ ਵਿੱਚੋਂ ਅਸੀਂ ਪੋਜ਼ੀਟਿਵ ਹੀ ਆਸ ਰੱਖਦੇ ਹਾਂ। ਸੋ ਸਾਥੀਓ, ਤੁਹਾਡਾ ਵੀ ਸਾਰਿਆਂ ਦਾ ਧੰਨਵਾਦ ਔਰ ਸਹਿਯੋਗ ਦੀ ਆਸ ਨਾਲ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰਯੋਗ ਅਧਿਆਪਕ ਸਾਥੀਓ, ਅੱਜ ਸਾਂਝਾ ਅਧਿਆਪਕ ਮੋਰਚਾ ਦੀ ਜੋ ਸਿੱਖਿਆ ਮੰਤਰੀ ਨਾਲ ਮੀਟਿੰਗ ਹੋਈ ਹੈ, ਉਹਦੇ ਵਿੱਚ ਉਹਨਾਂ ਨੇ ਜੋ ਆਰਟ ਐਂਡ ਕਰਾਫਟ ਤੇ ਪੀਟੀਆਈ ਅਧਿਆਪਕਾਂ ਨਾਲ ਸੰਬੰਧਿਤ ਪੱਤਰ ਸੰਬੰਧੀ ਜੋ ਡਿਟੇਲ ਦੇ ਵਿੱਚ ਗੱਲਬਾਤ ਹੋਈ, ਜਿਹਦੇ ਵਿੱਚ ਉਹਨਾਂ ਨੇ ਸਪਸ਼ਟ ਰੂਪ ਦੇ ਵਿੱਚ ਕਿਹਾ ਕਿ ਅਸੀਂ ਪਹਿਲਾਂ ਵੀ ਦੋ ਤਿੰਨ ਵਾਰ ਫਾਈਨਾਂਸ ਨਾਲ ਇਹ ਮਸਲਾ ਜਿਹੜਾ ਸੈਕਟਰੀ ਸਾਹਿਬ ਦੇ ਲੈਵਲ ਤੇ ਟੇਕ ਅਪ ਕਰ ਚੁੱਕੇ ਹਾਂ, ਪਰੰਤੂ ਉਹਨਾਂ ਨੇ ਫਿਰ ਤੋਂ ਦੁਬਾਰਾ ਇਸ ਗੱਲ ਨੂੰ ਦੁਹਰਾਇਆ ਕਿ ਕਿਸੇ ਵੀ ਅਧਿਆਪਕ ਦੀ ਕੋਈ ਵੀ ਜਿਹੜੀ ਕਟੌਤੀ ਜਾਂ ਰਿਕਵਰੀ ਹੈ ਉਹ ਨਹੀਂ ਕੀਤੀ ਜਾ ਸਕਦੀ ਐਜ਼ ਪਰ ਰੂਲ। ਤੇ ਉਹਨਾਂ ਨੇ ਖੁਦ ਇਸ ਗੱਲ ਨੂੰ ਅੱਗੇ ਵਧਦੇ ਹੋਏ ਇਸ ਗੱਲ ਨੂੰ ਲਿਆ ਕਿ ਮੈਂ ਆਪਣੇ ਲੈਵਲ ਤੇ ਜਿਹੜਾ ਹੈਗਾ ਦੁਬਾਰਾ ਤੋਂ ਫਾਈਨਾਂਸ ਨਾਲ ਇਹ ਮਸਲੇ ਨੂੰ ਟੇਕ ਅਪ ਕਰਾਂਗੇ ਤੇ ਜਲਦ ਹੀ ਜਿਹੜਾ ਹੈਗਾ ਇਸ ਮਸਲੇ ਦਾ ਸੋਲੂਸ਼ਨ ਹੈ ਜਿਹੜਾ ਉਹ ਕੱਢਿਆ ਜਾਊਗਾ। ਔਰ ਜਿੱਥੇ ਉਹਨਾਂ ਨੇ ਇਹ ਗੱਲ ਮੰਨੀ ਕਿ ਕਿਸੇ ਵੀ ਅਧਿਆਪਕ ਦੀ ਰਿਕਵਰੀ ਹੈ ਜਿਹੜੀ ਉਹ ਕਿਸੇ ਵੀ ਰੂਪ ਦੇ ਵਿੱਚ ਨਹੀਂ ਕੀਤੀ ਜਾ ਸਕਦੀ। ਸੋ ਇਸ ਗੱਲ ਤੋਂ ਉਮੀਦ ਹੈ ਕਿ ਇਸ ਗੱਲ ਨੂੰ ਜ਼ਰੂਰ ਮੋੜਾ ਜਿਹੜਾ ਹੈਗਾ ਪਊਗਾ ਸਰਕਾਰ ਵੱਲੋਂ।
ਤੁਸੀਂ ਨਾਲ ਹੋ ਜੀ।
ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਥੀਓ, ਅੱਜ ਮਾਨਯੋਗ ਸਿੱਖਿਆ ਮੰਤਰੀ ਜੀ ਦੇ ਨਾਲ ਸਾਂਝਾ ਅਧਿਆਪਕ ਮੋਰਚਾ ਤੇ ਡੀਟੀਐਫ ਜਥੇਬੰਦੀ ਦੀ ਸਾਂਝੀ ਮੀਟਿੰਗ ਜਿਹੜੀ ਉਹ ਦਿੱਤੇ ਸਮੇਂ ਦੇ ਅਨੁਸਾਰ ਹੋਈ ਆ। ਤਾਂ ਜਿਹੜੇ ਮੇਨ ਸਾਡੇ ਮੰਗ ਪੱਤਰ ਦੇ ਏਜੰਡੇ ਸੀ, ਉਹਨਾਂ ਦੇ ਉੱਪਰ ਸਾਡੀ ਜਿਹੜੀ ਆ ਬੜੀ ਵਧੀਆ ਤਰੀਕੇ ਦੇ ਨਾਲ ਜਿਹੜੀ ਉਹ ਮੰਤਰੀ ਜੀ ਨੇ ਸਾਨੂੰ ਯਕੀਨ ਦਿਵਾਇਆ ਕਿ ਇਹ ਤੁਹਾਡੇ ਮਸਲੇ ਜਿਹੜੇ ਆ, ਜਿਵੇਂ ਕਿ ਮੇਰੇ ਤੋਂ ਪਹਿਲਾਂ ਸਾਥੀਆਂ ਨੇ ਦੱਸਿਆ, ਚਾਹਲ ਸਾਹਿਬ ਨੇ, ਰਾਣਾ ਜੀ ਨੇ, ਦਿਗਵਿਜੇ ਜੀ ਨੇ, ਕਿ ਉਹਨਾਂ ਨੇ ਕਿਹਾ ਜਿਹੜੇ ਜਿਹੜੇ ਮਸਲੇ ਜਿੱਥੇ ਜਿੱਥੇ ਹੋਣ ਵਾਲੇ ਬਣਦੇ ਸੀ, ਉਹਨਾਂ ਨੇ ਅਧਿਕਾਰੀ ਸਾਹਿਬਾਨ ਨੂੰ ਫੋਨ ਕਰਕੇ ਉਹਨਾਂ ਨੂੰ ਕਿਹਾ ਕਿ ਇਹਨਾਂ ਦੇ ਜਿਹੜੇ ਜਿਹੜੇ ਮੇਨ ਜਿਹੜੇ ਮਸਲੇ ਜਿਹੜੇ ਤੁਰੰਤ ਹੱਲ ਕਰਨ ਵਾਲੇ ਆ, ਉਹਨਾਂ ਨੂੰ ਹੱਲ ਕੀਤਾ ਜਾਊਗਾ ਤੇ ਕੱਲ੍ਹ ਜਾਂ ਪਰਸੋਂ ਜਦੋਂ ਵੀ ਬਾਕੀ ਅਧਿਕਾਰੀਆਂ ਨਾਲ ਮੀਟਿੰਗ ਕਰਕੇ ਜਿਹੜੀਆਂ ਬਾਕੀ ਮੰਗਾਂ ਵਾ, ਉਹਨਾਂ ਦੇ ਉੱਪਰ ਵੀ ਬਹਿ ਕੇ ਜਿਹੜਾ ਉਹ ਵਿਚਾਰ ਕੀਤਾ ਜਾਊਗਾ। ਧੰਨਵਾਦ।